ਦੋਸਤੋ, ਮੇਰਾ ਨਾਮ ਕਰਨਵੀਰ ਸਿੰਘ ਹੈ ਤੇ ਮੇਰੀ ਉਮਰ ਸਤਾਰਾਂ ਸਾਲ ਹੈ। ਅਸੀਂ ਇੱਕ ਸਾਂਝੇ ਪਰਿਵਾਰ ਵਿੱਚ ਰਹਿੰਦੇ ਹਾਂ। ਮੇਰੇ ਪਾਪਾ ਦੇ ਚਾਰ ਭਰਾ, ਮੇਰੇ ਪਾਪਾ ਸਭ ਤੋਂ ਛੋਟੇ ਸੀ। ਉਹਨਾਂ ਸਾਰਿਆਂ ਦੀ ਔਲਾਦ ਜਵਾਨ ਹੋ ਚੁੱਕੀ ਸੀ ਤੇ ਆਪਣੇ ਆਪਣੇ ਘਰਾਂ ਵਾਲੇ ਸਨ। ਉਹਨਾਂ ਦੀਆਂ ਕੁੜੀਆਂ ਹੀ ਸਨ ਤੇ ਮੈਂ ਉਸ ਖਾਨਦਾਨ ਦਾ ਇਕਲੌਤਾ ਮੁੰਡਾ ਸੀ। ਇਸ ਲਈ ਸਾਰਿਆਂ ਦਾ ਲਾਡਲਾ ਅਤੇ ਖਾਨਦਾਨ ਦਾ ਇਕਲੌਤਾ ਹੋਣ ਕਰਕੇ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਸਨ ਤੇ ਮੇਰੀ ਹਰ ਜਿੱਦ ਨੂੰ ਪੂਰੀ ਕਰਦੇ ਸਨ। ਮੇਰੇ ਸਾਰੇ ਤਾਏ ਚਾਚੇ ਮੈਨੂੰ ਇਸ ਤਰ੍ਹਾਂ ਪਿਆਰ ਕਰਦੇ ਸਨ ਜਿਵੇਂ ਮੈਂ ਉਹਨਾਂ ਦਾ ਹੀ ਪੁੱਤਰ ਹੋਵਾਂ। ਮੇਰੇ ਮੂੰਹ ਚੋਂ ਨਿਕਲੀ ਹਰ ਗੱਲ ਮਿੰਟਾਂ ਵਿੱਚ ਪੂਰੀ ਕੀਤੀ ਜਾਂਦੀ ਸੀ। ਪਰ ਉਸ ਘਰ ਵਿੱਚ ਇੱਕ ਇਨਸਾਨ ਇੱਦਾਂ ਦਾ ਸੀ ਜਿਸ ਨੇ ਮੈਨੂੰ ਅੱਜ ਤੱਕ ਨਾ ਕਦੇ ਪਿਆਰ ਨਾਲ ਬੁਲਾਇਆ ਅਤੇ ਨਾ ਹੀ ਦੇਖਿਆ, ਜੋ ਮੇਰਾ ਖਿਆਲ ਵੀ ਨਹੀਂ ਰੱਖਦੀ ਸੀ, ਬਲਕਿ ਜਿਸ ਦਾ ਸਭ ਤੋਂ ਜ਼ਿਆਦਾ ਖਿਆਲ ਰੱਖਣ ਦਾ ਹੱਕ ਬਣਦਾ ਸੀ, ਤੇ ਨਾ ਹੀ ਉਸਨੇ ਕਦੇ ਮੈਨੂੰ ਘੁੱਟ ਕੇ ਗਲ ਨਾਲ ਲਾਇਆ ਸੀ ਕਿ ਮੈਂ ਉਸ ਲਈ ਕਿੰਨਾ ਅਹਿਮ ਹਾਂ। ਉਹ ਸੀ ਮੇਰੀ ਮਾਂ। ਮੇਰੀ ਮਾਂ ਮੇਰੇ ਨਾਲ ਮਤਰੇਇਆਂ ਵਾਲਾ ਸਲੂਕ ਕਰਦੀ ਸੀ। ਮੈਂ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਹਰ ਸਾਲ ਪਹਿਲੇ ਨੰਬਰ 'ਤੇ ਆਉਂਦਾ ਸੀ। ਫਿਰ ਵੀ ਉਸਨੇ ਕਦੇ ਮੇਰੀ ਤਾਰੀਫ਼ ਨਾ ਕੀਤੀ ਤੇ ਕੋਈ ਵੀ ਚੰਗਾ ਕੰਮ ਕਰਦਾ ਤਾਂ ਹਰ ਵਾਰ ਝਿੜਕਦੀ ਹੀ ਰਹਿੰਦੀ। ਪਾਪਾ ਵੀ ਅਕਸਰ ਉਸਨੂੰ ਸਮਝਾਉਂਦੇ ਕਿ ਤੂੰ ਇੱਦਾਂ ਕਿਉਂ ਕਰਦੀ ਹੈਂ। ਰਿਸ਼ਤੇਦਾਰ ਵੀ ਕਹਿੰਦੇ ਕਿ ਇਸ ਨੂੰ ਆਪਣੇ ਪੁੱਤਰ ਦੀ ਕਦਰ ਹੀ ਨਹੀਂ। ਇੱਕ ਦਿਨ ਮੇਰੀ ਮਾਂ ਨੇ ਤੰਗ ਆ ਕੇ ਕਹਿ ਦਿੱਤਾ ਕਿ ਮੈਂ ਪੁੱਤਰ ਦੀ ਮਾਂ ਹਾਂ ਤਾਂ ਮੈਂ ਕੀ ਕਰਾਂ। ਤੁਹਾਡੇ ਸਾਰਿਆਂ ਘਰ ਧੀਆਂ ਹਨ, ਇਸ ਲਈ ਤੁਹਾਡੇ ਲਈ ਇਹ ਗੱਲ ਬਹੁਤ ਵੱਡੀ ਹੋਵੇਗੀ, ਪਰ ਮੇਰੇ ਲਈ ਨਹੀਂ ਹੈ। ਜੇਕਰ ਤੁਹਾਨੂੰ ਇੰਨਾ ਹੀ ਫਿਕਰ ਹੈ ਤਾਂ ਤੁਸੀਂ ਹੀ ਰੱਖ ਲਿਆ ਕਰੋ ਇਸਦਾ ਧਿਆਨ, ਮੈਨੂੰ ਮੇਰੇ ਹਾਲ 'ਤੇ ਛੱਡ ਦਿਓ। ਮੈਂ ਅੱਜ ਤੱਕ ਆਪਣੀ ਮਾਂ ਨਾਲ ਕੋਈ ਗੱਲ ਉੱਚੀ ਨੀਵੀਂ ਨਹੀਂ ਕੀਤੀ ਸੀ, ਉਸ ਦੀ ਮਰਜ਼ੀ ਦੇ ਖਿਲਾਫ਼ ਜਾ ਕੇ ਕੋਈ ਵੀ ਕੰਮ ਨਹੀਂ ਕੀਤਾ ਸੀ। ਫਿਰ ਵੀ ਉਸਦਾ ਮੇਰੇ ਨਾਲ ਇੰਨਾ ਮਾੜਾ ਸਲੂਕ ਕਿਉਂ ਸੀ? ਮੈਨੂੰ ਇਹ ਗੱਲ ਅੱਜ ਤੱਕ ਸਮਝ ਨਾ ਆਈ। ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇੱਕ ਵਾਰ ਮੇਰੇ ਪਾਪਾ ਨੇ ਮੇਰੀ ਮਾਂ ਨੂੰ ਜ਼ਬਰਦਸਤੀ ਤਲਾਕ ਦੇ ਦਿੱਤਾ ਸੀ, ਪਰ ਕੁਝ ਟਾਈਮ ਬਾਅਦ ਫਿਰ ਉਹ ਉਹਨਾਂ ਨੂੰ ਵਾਪਸ ਲੈ ਆਏ ਸਨ। ਮੇਰੀ ਮਾਂ ਨੇ ਅੱਜ ਤੱਕ ਮੈਨੂੰ ਇਸ ਗੱਲ ਦੀ ਵਜ੍ਹਾ ਵੀ ਨਾ ਦੱਸੀ ਤੇ ਮੇਰੇ ਨਾਲ ਕੋਈ ਦੁੱਖ ਸੁੱਖ ਵੀ ਨਹੀਂ ਵੰਡਦੀ ਸੀ। ਫਿਰ ਵੀ ਮੇਰੀ ਮਾਂ ਸੀ, ਇਸ ਲਈ ਮੈਂ ਉਸਨੂੰ ਬਹੁਤ ਪਿਆਰ ਕਰਦਾ ਸੀ। ਮੇਰੀ ਇੱਕ ਤਾਈ ਦਾ ਵਿਵਹਾਰ ਵੀ ਬਹੁਤ ਮਾੜਾ ਸੀ, ਪਰ ਉਹ ਤਾਂ ਸਾਰਿਆਂ ਨਾਲ ਹੀ ਇੱਦਾਂ ਕਰਦੀ ਸੀ। ਅਸੀਂ ਜਾਣਦੇ ਸੀ ਕਿ ਉਹ ਤਾਂ ਹੈ ਹੀ ਇੱਦਾਂ ਦੀ। ਪਰ ਮੇਰੀ ਮਾਂ ਮੇਰੇ ਤਾਏ ਦੀਆਂ ਕੁੜੀਆਂ ਨਾਲ ਬਹੁਤ ਵਧੀਆ ਤੇ ਪਿਆਰ ਨਾਲ ਪੇਸ਼ ਆਉਂਦੀ ਸੀ। ਪਰ ਮੈਂ ਤਾਂ ਉਸਦਾ ਢਿੱਡ ਤੋਂ ਜੰਮਿਆ ਪੁੱਤਰ ਸੀ, ਫਿਰ ਵੀ ਉਹ ਮੈਨੂੰ ਪਿਆਰ ਨਹੀਂ ਕਰਦੀ ਸੀ ਤੇ ਹਮੇਸ਼ਾ ਉਸਦੇ ਪਿਆਰ ਨੂੰ ਮੈਂ ਤਰਸਦਾ ਰਿਹਾ। ਇਸ ਤੋਂ ਇਲਾਵਾ ਮੇਰੀ ਮਾਂ ਮੈਨੂੰ ਹਰ ਰੋਜ਼ ਰਾਤ ਨੂੰ ਇੱਕ ਜ਼ਹਿਰ ਵਰਗਾ ਕੌੜਾ ਸ਼ਰਬਤ ਬਣਾ ਕੇ ਪਿਆਉਂਦੀ ਸੀ। ਇਹ ਕੰਮ ਉਹ ਮੇਰੇ ਬਚਪਨ ਤੋਂ ਹੀ ਕਰ ਰਹੀ ਸੀ ਤੇ ਇੱਕ ਦਿਨ ਵੀ ਮੈਨੂੰ ਸ਼ਰਬਤ ਪਿਆਉਣ ਵਿੱਚ ਨਾਗਾ ਨਾ ਪਾਉਂਦੀ। ਪਹਿਲਾਂ ਤਾਂ ਮੈਂ ਬਹੁਤ ਛੋਟਾ ਸੀ ਤੇ ਉਹਨਾਂ ਦੀ ਹਰ ਗੱਲ ਮੰਨ ਲੈਂਦਾ, ਪਰ ਹੁਣ ਮੈਨੂੰ ਉਹਨਾਂ ਦਾ ਇਹ ਵਿਵਹਾਰ ਪਸੰਦ ਨਾ ਆਉਂਦਾ। ਆਖਿਰਕਾਰ ਉਹ ਸ਼ਰਬਤ ਮੈਨੂੰ ਕਿਉਂ ਪਿਆਉਂਦੀ ਸੀ? ਇਹੀ ਇੱਕ ਕੰਮ ਸੀ ਜੋ ਮੇਰੇ ਲਈ ਬੜੀ ਜ਼ਿੰਮੇਵਾਰੀ ਨਾਲ ਕਰਦੀ। ਹਰ ਰੋਜ਼ ਮੇਰੇ ਕਮਰੇ ਵਿੱਚ ਸ਼ਰਬਤ ਲੈ ਕੇ ਆਉਂਦੀ ਤੇ ਓਨਾ ਚਿਰ ਮੇਰੇ ਕੋਲ ਹੀ ਬੈਠੀ ਰਹਿੰਦੀ, ਜਿੰਨਾ ਚਿਰ ਮੈਂ ਉਹ ਸ਼ਰਬਤ ਪੀ ਨਾ ਲੈਂਦਾ। ਇੱਕ ਦਿਨ ਉਹ ਸ਼ਰਬਤ ਪੀਣ ਨਾਲ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਰਾਤ ਨੂੰ ਮੇਰੇ ਪੇਟ ਵਿੱਚ ਬਹੁਤ ਦਰਦ ਹੋਣ ਲੱਗਿਆ ਤੇ ਸਾਰਾ ਘਰ ਪਰੇਸ਼ਾਨ ਹੋ ਗਿਆ। ਮੈਨੂੰ ਅੱਧੀ ਰਾਤ ਨੂੰ ਹੀ ਡਾਕਟਰ ਕੋਲ ਲੈ ਕੇ ਗਏ ਤੇ ਡਾਕਟਰ ਨੇ ਕਿਹਾ ਕਿ ਤੁਸੀਂ ਜੋ ਵੀ ਪੀ ਰਹੇ ਹੋ, ਉਹ ਛੱਡ ਦਿਓ। ਫਿਰ ਅਗਲੇ ਦਿਨ ਮੈਂ ਆਪਣੀ ਮਾਂ ਨੂੰ ਉਹ ਸ਼ਰਬਤ ਪੀਣ ਤੋਂ ਮਨ੍ਹਾ ਕਰ ਦਿੱਤਾ। ਮੈਂ ਆਪਣੀ ਸਿਹਤ ਬਾਰੇ ਵੀ ਦੱਸਿਆ, ਪਰ ਉਹ ਨਾ ਮੰਨੀ, ਜਿਵੇਂ ਉਸਨੂੰ ਮੇਰੀ ਕੋਈ ਫਿਕਰ ਹੀ ਨਾ ਹੋਵੇ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਕਿ ਮੈਂ ਰਾਤ ਨੂੰ ਹੀ ਹਸਪਤਾਲ ਤੋਂ ਆਇਆ ਹਾਂ। ਇੱਥੋਂ ਤੱਕ ਕਿ ਮੈਂ ਆਪਣੀ ਮਾਂ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਇਹੋ ਜਿਹੀ ਕੋਈ ਚੀਜ਼ ਵੀ ਨਹੀਂ ਖਾਵਾਂਗਾ, ਪਰ ਉਹਨਾਂ ਨੂੰ ਕੋਈ ਫਿਕਰ ਹੀ ਨਹੀਂ ਸੀ। ਸਿਰਫ਼ ਇੰਨਾ ਫਿਕਰ ਸੀ ਕਿ ਉਹ ਜ਼ਹਿਰ ਵਰਗਾ ਕੌੜਾ ਸ਼ਰਬਤ ਪੀ ਲਵਾਂ। ਅੱਜ ਪਹਿਲੀ ਵਾਰ ਮੈਂ ਉਹਨਾਂ ਨੂੰ ਉਹ ਸ਼ਰਬਤ ਪੀਣ ਤੋਂ ਮਨ੍ਹਾ ਕੀਤਾ। ਮੈਂ ਵੀ ਆਪਣੀ ਜਿੱਦ ਦਾ ਪੱਕਾ ਸੀ। ਉਹ ਵੀ ਸਮਝ ਚੁੱਕੀ ਸੀ ਕਿ ਮੈਂ ਉਸ ਦੀ ਗੱਲ ਨਹੀਂ ਮੰਨਾਂਗਾ। ਮੈਂ ਸ਼ਰਬਤ ਨਾ ਪੀਤਾ। ਉਹ ਮੇਰੀਆਂ ਮਿੰਨਤਾਂ ਕਰਦੀ ਰਹੀ ਤੇ ਬਹੁਤ ਪਰੇਸ਼ਾਨ ਵੀ ਲੱਗ ਰਹੀ ਸੀ। ਅਚਾਨਕ ਉਸਦੇ ਮੂੰਹੋਂ ਇੱਕ ਇਹੋ ਜਿਹੀ ਗੱਲ ਨਿਕਲੀ ਜਿਸ ਨੇ ਮੈਨੂੰ ਹੈਰਾਨ ਕਰ ਦਿੱਤਾ। ਉਸਨੇ ਕਿਹਾ ਕਿ ਜੇਕਰ ਤੂੰ ਇਹ ਸ਼ਰਬਤ ਨਾ ਪੀਤਾ ਤਾਂ ਅਨਰਥ ਹੋ ਜਾਵੇਗਾ, ਇਸ ਲਈ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇਹ ਸ਼ਰਬਤ ਪੀ ਲੈ। ਜੇ ਤੂੰ ਇਹ ਸ਼ਰਬਤ ਨਾ ਪੀਤਾ ਤਾਂ ਆਫ਼ਤ ਆ ਜਾਵੇਗੀ, ਕੁਝ ਏਦਾਂ ਦਾ ਹੋ ਜਾਵੇਗਾ ਜੋ ਮੈਂ ਤੈਨੂੰ ਦੱਸ ਵੀ ਨਹੀਂ ਸਕਦੀ। ਪਰ ਮੈਂ ਨਾ ਮੰਨਿਆ। ਉਹ ਰੋਂਦੀ ਹੋਈ ਮੇਰੇ ਕਮਰੇ 'ਚੋਂ ਬਾਹਰ ਚਲੀ ਗਈ। ਅੱਜ ਮੈਨੂੰ ਉਸਦੇ ਰੋਣ ਦੀ ਕੋਈ ਪਰਵਾਹ ਨਹੀਂ ਸੀ, ਬਲਕਿ ਮੈਂ ਤਾਂ ਇਹ ਸੋਚ ਰਿਹਾ ਸੀ ਕਿ ਉਹਨਾਂ ਨੂੰ ਆਪਣੀ ਜਿੱਦ ਬਦਲਣੀ ਹੀ ਪਵੇਗੀ। ਇਸ ਲਈ ਮੈਂ ਸਕੂਨ ਨਾਲ ਸੌਂ ਗਿਆ। ਸਵੇਰੇ ਇੱਕ ਬਹੁਤ ਮਾੜੀ ਖ਼ਬਰ ਨਾਲ ਮੇਰੀ ਅੱਖ ਖੁੱਲ੍ਹੀ। ਉਹ ਮਾੜੀ ਖ਼ਬਰ ਸੁਣ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਹ ਮਾੜੀ ਖ਼ਬਰ ਇਹ ਸੀ ਕਿ ਮੇਰੀ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ। ਉਹ ਰਾਤ ਨੂੰ ਚੰਗੀ ਭਲੀ ਸੁੱਤੀ ਸੀ। ਸਵੇਰੇ ਉੱਠਦਿਆਂ ਪਤਾ ਲੱਗਿਆ ਕਿ ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਮੌਤ ਦੀ ਕੋਈ ਸਮਝ ਨਾ ਆਈ। ਨਾ ਤਾਂ ਉਹਨਾਂ ਨੂੰ ਕੋਈ ਬਿਮਾਰੀ ਸੀ ਤੇ ਨਾ ਹੀ ਉਹਨਾਂ ਨਾਲ ਕੋਈ ਹਾਦਸਾ ਹੋਇਆ ਸੀ। ਫਿਰ ਉਹਨਾਂ ਦੀ ਮੌਤ ਦਾ ਕਾਰਨ ਕੀ ਹੋ ਸਕਦਾ ਸੀ? ਮੇਰੇ ਦਿਮਾਗ ਵਿੱਚ ਬਹੁਤ ਸਾਰੇ ਸਵਾਲ ਘੁੰਮ ਰਹੇ ਸਨ, ਪਰ ਮੇਰੇ ਸਵਾਲਾਂ ਨਾਲੋਂ ਜ਼ਿਆਦਾ ਦਮ ਸੀ। ਮੇਰੀ ਮਾਂ ਨੇ ਕਿਹਾ, ਜੇਕਰ ਤੂੰ ਸ਼ਰਬਤ ਨਾ ਪੀਤਾ ਤਾਂ ਆਫ਼ਤ ਆ ਜਾਵੇਗੀ। ਕੀ ਮੇਰੀ ਮਾਂ ਦਾ ਇਸ ਤਰਫ ਕੋਈ ਇਸ਼ਾਰਾ ਸੀ? ਕਿ ਉਹ ਸ਼ਰਬਤ ਪੀਣ ਨਾਲ ਮੇਰੀ ਮਾਂ ਦੀ ਜ਼ਿੰਦਗੀ 'ਤੇ ਅਸਰ ਹੋ ਸਕਦਾ ਸੀ? ਇਹ ਸਭ ਗੱਲਾਂ ਮੇਰੀ ਸਮਝ ਤੋਂ ਬਾਹਰ ਸਨ, ਪਰ ਮੈਂ ਆਪਣੇ ਆਪ ਨੂੰ ਮਾਂ ਦੀ ਮੌਤ ਦਾ ਮੁਜਰਮ ਸਮਝ ਰਿਹਾ ਸੀ ਕਿ ਮੈਂ ਆਪਣੀ ਮਾਂ ਦੀ ਮੌਤ ਦੀ ਵਜ੍ਹਾ ਬਣਿਆ ਹਾਂ। ਜੇਕਰ ਮੈਂ ਉਹ ਸ਼ਰਬਤ ਪੀ ਲੈਂਦਾ ਤੇ ਅੱਜ ਮੇਰੀ ਮਾਂ ਜਿੰਦਾ ਹੁੰਦੀ। ਸਵਾਲ ਅਤੇ ਸਦਮਾ ਦੋਨੋਂ ਮੇਰੀ ਜਾਨ ਲੈ ਰਹੇ ਸਨ।
ਮੈਂ ਦਿਮਾਗੀ ਮਰੀਜ਼ਾਂ ਦੀ ਤਰ੍ਹਾਂ ਹੋ ਗਿਆ ਸੀ। ਸਾਡੇ ਘਰ ਮਾਤਮ ਛਾਇਆ ਹੋਇਆ ਸੀ। ਮੇਰੇ ਪਾਪਾ ਵੀ ਸਦਮੇ ਵਿੱਚ ਸਨ। ਕੁਝ ਦਿਨਾਂ ਬਾਅਦ ਮੈਂ ਆਪਣੇ ਦੋਸਤ ਦੇ ਘਰ ਚਲਾ ਗਿਆ ਤੇ ਉਹ ਵੀ ਮੈਨੂੰ ਤਸੱਲੀ ਦੇ ਰਿਹਾ ਸੀ। ਉੱਥੋਂ ਆਉਣ ਵਿੱਚ ਮੈਨੂੰ ਦੇਰੀ ਹੋ ਗਈ। ਮਾਂ ਦੀ ਮੌਤ ਤੋਂ ਬਾਅਦ ਪਹਿਲੀ ਵਾਰ ਮੈਂ ਘਰੋਂ ਬਾਹਰ ਨਿਕਲਿਆ ਸੀ, ਜਦੋਂ ਉਹਦੀ ਮਾਂ ਇਸ ਦੁਨੀਆ ਤੋਂ ਚਲੀ ਗਈ ਸੀ। ਪਹਿਲੀ ਵਾਰ ਇਹ ਚਾਂਸ ਸੀ ਕਿ ਮੈਂ ਰਾਤ ਦੇ ਹਨੇਰੇ ਵਿੱਚ ਇਕੱਲਾ ਸੀ। ਜਦੋਂ ਦਾ ਮੈਂ ਉਹ ਸ਼ਰਬਤ ਨਹੀਂ ਪੀਤਾ, ਉਦੋਂ ਤੋਂ ਮੇਰੇ ਸਿਰ ਵਿੱਚ ਦਰਦ ਰਹਿਣ ਲੱਗਿਆ। ਐਦਾਂ ਦਾ ਦਰਦ ਜਿਸ ਨੂੰ ਮੈਂ ਨਜ਼ਰ ਅੰਦਾਜ਼ ਵੀ ਨਹੀਂ ਕਰ ਸਕਦਾ ਸੀ। ਮੈਂ ਡਾਕਟਰ ਕੋਲ ਗਿਆ ਤਾਂ ਉਸਨੇ ਕਿਹਾ ਕਿ ਟੈਨਸ਼ਨ ਤੇ ਸਦਮੇ ਦੀ ਵਜ੍ਹਾ ਨਾਲ ਸ਼ਾਇਦ ਤੇਰਾ ਸਿਰ ਦਰਦ ਹੋ ਰਿਹਾ ਹੈ। ਪਰ ਮੈਂ ਜਾਣਦਾ ਸੀ ਕਿ ਅਸਲ ਵਜ੍ਹਾ ਕੀ ਹੈ। ਇਹ ਸਿਰ ਦਰਦ ਤਾਂ ਮੇਰੀ ਜਾਨ ਕੱਢ ਰਿਹਾ ਸੀ ਤੇ ਸਾਡੇ ਘਰ ਦੇ ਹਾਲਾਤ ਵੀ ਬਹੁਤ ਅਜੀਬੋ-ਗਰੀਬ ਹੋ ਰਹੇ ਸਨ। ਮੇਰੇ ਤਾਏ ਦੀ ਕੁੜੀ ਪੌੜੀਆਂ ਤੋਂ ਡਿੱਗ ਪਈ ਤੇ ਉਸਦਾ ਸਿਰ ਪੱਟ ਗਿਆ ਤੇ ਉਹ ਮੰਜੇ 'ਤੇ ਪਈ ਰਹਿੰਦੀ। ਦੂਸਰੀ ਵੀ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗੀ। ਮੇਰੀ ਤਾਈ ਰਸੋਈ ਵਿੱਚ ਕੰਮ ਕਰ ਰਹੀ ਸੀ ਤੇ ਉਸਦੇ ਪੈਰਾਂ 'ਤੇ ਗਰਮ ਦੁੱਧ ਪੈ ਗਿਆ। ਦੂਜੇ ਪਾਸੇ ਤਾਏ ਨੇ ਸਿਰਫ਼ ਮੈਨੂੰ ਹੀ ਦੱਸਿਆ ਕਿ ਕਾਰੋਬਾਰ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ ਤੇ ਕਾਰੋਬਾਰ ਵਿੱਚ ਬਹੁਤ ਮੁਸ਼ਕਲਾਂ ਵੀ ਆ ਰਹੀਆਂ ਹਨ। ਮੇਰੇ ਪਾਪਾ ਤਾਂ ਉਦੋਂ ਤੋਂ ਹੀ ਬਿਮਾਰ ਸਨ, ਜਦੋਂ ਤੋਂ ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ ਸੀ। ਉਹ ਵੀ ਮੰਜੇ 'ਤੇ ਹੀ ਪਏ ਰਹਿੰਦੇ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੁਝ ਹੋ ਕਿਉਂ ਰਿਹਾ ਹੈ। ਮੇਰਾ ਸਿਰ ਦਰਦ ਵੀ ਹਟ ਨਹੀਂ ਰਿਹਾ ਸੀ ਤੇ ਮੈਂ ਦਵਾਈਆਂ ਖਾ-ਖਾ ਕੇ ਪਾਗਲ ਹੋ ਚੁੱਕਿਆ ਸੀ। ਤਾਏ ਨੇ ਕਾਰੋਬਾਰ ਦੀ ਗੱਲ ਮੇਰੇ ਪਾਪਾ ਨੂੰ ਵੀ ਨਾ ਦੱਸੀ ਤੇ ਮੈਨੂੰ ਵੀ ਸਮਝਾਇਆ ਕਿ ਇਹ ਗੱਲ ਘਰ ਵਿੱਚ ਕਿਸੇ ਨੂੰ ਨਾ ਦੱਸੀ ਜਾਵੇ, ਕਿਉਂਕਿ ਸਾਰੇ ਪਰੇਸ਼ਾਨ ਹੋਣਗੇ। ਸਾਰਿਆਂ ਦੇ ਮੂੰਹ ਵਿੱਚੋਂ ਇੱਕ ਹੀ ਗੱਲ ਸੀ, ਜਦੋਂ ਦੀ ਮੇਰੀ ਮਾਂ ਇਸ ਦੁਨੀਆ ਤੋਂ ਗਈ ਹੈ, ਘਰ ਦੇ ਹਾਲਾਤ ਦਿਨੋਂ-ਦਿਨ ਮਾੜੇ ਹੁੰਦੇ ਜਾ ਰਹੇ ਹਨ। ਪਰ ਮੈਨੂੰ ਲੱਗ ਰਿਹਾ ਸੀ ਕਿ ਗੱਲ ਸਿਰਫ਼ ਇਹੀ ਨਹੀਂ, ਗੱਲ ਕੋਈ ਹੋਰ ਵੀ ਹੈ। ਫਿਰ ਮੈਨੂੰ ਮੇਰੀ ਮਾਂ ਦੀ ਗੱਲ ਯਾਦ ਆਈ ਕਿ ਜੇਕਰ ਉਹ ਸ਼ਰਬਤ ਨਾ ਪੀਤਾ ਤਾਂ ਘਰ ਵਿੱਚ ਆਫ਼ਤ ਆ ਜਾਵੇਗੀ। ਮੈਂ ਆਪਣੀ ਮਾਂ ਦੇ ਕਮਰੇ ਵਿੱਚ ਗਿਆ ਤੇ ਤਲਾਸ਼ੀ ਲੈਣ ਲੱਗਾ ਕਿ ਉਹ ਸ਼ਰਬਤ ਕਿਵੇਂ ਬਣਾਉਂਦੀ ਸੀ। ਉਸਦੀ ਇੱਕ ਡਾਇਰੀ ਮਿਲੀ, ਜਿਸ 'ਤੇ ਇੱਕ ਪੇਜ 'ਤੇ ਕੁਝ ਲਿਖਿਆ ਸੀ, ਜਿਸ ਨੂੰ ਵੇਖ ਕੇ ਮੈਂ ਹੈਰਾਨ ਰਹਿ ਗਿਆ। ਉਹ ਉਸ 'ਤੇ ਕਿਸੇ ਦਾ ਪਤਾ ਲਿਖਿਆ ਹੋਇਆ ਸੀ, ਜਿਸ ਉੱਪਰ ਲਿਖਿਆ ਸੀ ਕਿ ਮੁਸੀਬਤ ਵਿੱਚ ਇਹਨਾਂ ਨੂੰ ਮਿਲੋ। ਮੈਂ ਅਗਲੇ ਹੀ ਦਿਨ ਉਸ ਪਤੇ 'ਤੇ ਪਹੁੰਚ ਗਿਆ। ਮੈਂ ਇਹ ਦੇਖ ਕੇ ਹੈਰਾਨ ਹੋਇਆ ਕਿ ਉਹ ਕਿਸੇ ਬਾਬੇ ਦਾ ਘਰ ਸੀ, ਕਿਉਂਕਿ ਸਾਡੇ ਪਰਿਵਾਰ ਵਿੱਚ ਇਹਨਾਂ ਗੱਲਾਂ 'ਤੇ ਕੋਈ ਵੀ ਯਕੀਨ ਨਹੀਂ ਕਰਦਾ ਸੀ। ਮੈਂ ਅੰਦਰ ਗਿਆ ਤੇ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲੱਗਾ। ਮੈਂ ਉੱਥੇ ਬੈਠੇ ਲੋਕਾਂ ਤੋਂ ਪੁੱਛਿਆ ਤੇ ਲੋਕ ਕਹਿਣ ਲੱਗੇ, ਇਹ ਬਹੁਤ ਮੰਨੇ ਹੋਏ ਬਾਬਾ ਜੀ ਹਨ। ਫਿਰ ਮੈਂ ਪੁੱਛਿਆ ਕਿ ਤੁਹਾਡੇ ਇਹ ਬਾਬਾ ਜੀ ਕਿੰਨੇ ਪੈਸੇ ਲੈਂਦੇ ਹਨ? ਘੱਟੋ-ਘੱਟ ਹਜ਼ਾਰ ਰੁਪਏ ਤਾਂ ਤੁਹਾਨੂੰ ਦੇਣੇ ਹੀ ਪੈਂਦੇ ਹੋਣਗੇ। ਉਹ ਕਹਿੰਦੇ ਕਿ ਨਹੀਂ, ਇਹ ਤਾਂ ਇੱਕ ਰੁਪਿਆ ਵੀ ਨਹੀਂ ਲੈਂਦੇ। ਮੈਂ ਕਿਹਾ, ਅੱਛਾ, ਜੇਕਰ ਕੋਈ ਆਪਣੀ ਮਰਜ਼ੀ ਨਾਲ ਦੇਣਾ ਚਾਹਵੇ ਤਾਂ ਉਹ ਰੱਖ ਲੈਂਦੇ ਹਨ। ਉਹਨਾਂ ਨੇ ਕਿਹਾ ਕਿ ਨਹੀਂ, ਇੱਥੇ ਐਦਾਂ ਦਾ ਕੋਈ ਵੀ ਰਿਵਾਜ ਨਹੀਂ। ਜੇਕਰ ਕੋਈ ਜਿੱਦ ਕਰੇ ਕਿ ਉਹ ਬਾਬਾ ਜੀ ਨੂੰ ਕੁਝ ਦੇਣਾ ਚਾਹੁੰਦੇ ਹਨ ਤਾਂ ਬਾਬਾ ਜੀ ਕਹਿੰਦੇ ਹਨ ਕਿ ਗਰੀਬਾਂ ਵਿੱਚ ਵੰਡ ਦਿਓ, ਇਹਨਾਂ ਨਾਲ ਤੁਹਾਡਾ ਵੀ ਭਲਾ ਹੋਵੇਗਾ। ਬਾਬਾ ਜੀ ਇੱਕ ਰੁਪਿਆ ਵੀ ਨਹੀਂ ਲੈਂਦੇ। ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ, ਪਰ ਮੈਨੂੰ ਇਹਨਾਂ ਗੱਲਾਂ 'ਤੇ ਭਰੋਸਾ ਨਹੀਂ ਸੀ। ਫਿਰ ਮੈਂ ਆਪਣੀ ਵਾਰੀ ਆਉਣ 'ਤੇ ਬਾਬਾ ਜੀ ਕੋਲ ਗਿਆ ਤੇ ਉਹ ਮੈਨੂੰ ਦੇਖ ਕੇ ਹੱਕੇ-ਬੱਕੇ ਰਹਿ ਗਏ। ਉਹਨਾਂ ਦੇ ਹੱਕੇ-ਬੱਕੇ ਹੋਣ 'ਤੇ ਮੈਂ ਵੀ ਹੈਰਾਨ ਹੋਇਆ ਕਿ ਉਹ ਕੀ ਸੋਚ ਕੇ ਇੰਨੇ ਹੱਕੇ-ਬੱਕੇ ਰਹਿ ਗਏ ਸਨ। ਫਿਰ ਉਹਨਾਂ ਨੇ ਇੱਕ ਬਹੁਤ ਹੀ ਅਜੀਬ ਹਰਕਤ ਕੀਤੀ, ਉੱਥੇ ਬੈਠੇ ਸਾਰੇ ਲੋਕਾਂ ਨੂੰ ਬਾਹਰ ਭੇਜ ਦਿੱਤਾ। ਫਿਰ ਉਹਨਾਂ ਨੇ ਮੈਨੂੰ ਇੱਕ ਇਹੋ ਜਿਹੀ ਗੱਲ ਕਹੀ ਕਿ ਮੈਂ ਸੁੰਨ ਹੋ ਗਿਆ। ਉਹ ਕਹਿੰਦੇ ਕਿ ਅਜੇ ਤੱਕ ਤੂੰ ਜਿੰਦਾ ਹੈ, ਮੈਨੂੰ ਲੱਗਿਆ ਕਿ ਤੂੰ ਮਰ ਗਿਆ ਹੋਵੇਗਾ। ਆਖਿਰ ਉਹਨਾਂ ਦੀ ਗੱਲ ਦਾ ਮਤਲਬ ਕੀ ਸੀ? ਕਿਉਂਕਿ ਮੈਂ ਉਹਨਾਂ ਨੂੰ ਪਹਿਲੀ ਵਾਰ ਦੇਖਿਆ ਤੇ ਮਿਲਿਆ ਸੀ। ਮੈਂ ਉਹਨਾਂ ਦੇ ਸਾਹਮਣੇ ਬੈਠਾ ਤੇ ਉਹਨਾਂ ਕੋਲੋਂ ਪੁੱਛਿਆ ਕਿ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਮੈਂ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਦੇਖ ਰਿਹਾ ਹਾਂ ਤੇ ਤੁਸੀਂ ਮੈਨੂੰ ਦੇਖਦਿਆਂ ਹੀ ਇਹ ਗੱਲ ਕਿਉਂ ਕਹੀ ਤੇ ਤੁਸੀਂ ਦੂਸਰੀ ਸੰਗਤ ਨੂੰ ਬਾਹਰ ਕਿਉਂ ਭੇਜ ਦਿੱਤਾ? ਇਹੋ ਜਿਹੀ ਕਿਹੜੀ ਗੱਲ ਹੈ? ਮੈਨੂੰ ਸਭ ਸਮਝਾਓ। ਮੈਂ ਉਹਨਾਂ ਨੂੰ ਦੱਸਿਆ ਕਿ ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ ਹੈ ਤੇ ਮੇਰੇ ਘਰ ਵਿੱਚ ਪਤਾ ਨਹੀਂ ਕੀ ਹੋ ਰਿਹਾ ਹੈ, ਸਭ ਕੁਝ ਤਹਿਸ-ਨਹਿਸ ਹੁੰਦਾ ਜਾ ਰਿਹਾ ਹੈ, ਕਾਰੋਬਾਰ ਵੀ ਤਬਾਹ ਹੋ ਰਿਹਾ ਹੈ ਤੇ ਘਰ ਵਿੱਚ ਸਾਰੇ ਲੋਕ ਬਿਮਾਰ ਹਨ। ਮੇਰੇ ਸਿਰ ਵਿੱਚ ਦਰਦ ਹਰ ਵਕਤ ਰਹਿੰਦਾ ਹੈ। ਫਿਰ ਉਹਨਾਂ ਨੇ ਮੈਨੂੰ ਇੱਕ ਇਹੋ ਜਿਹੀ ਗੱਲ ਦੱਸੀ ਜਿਸ ਨੂੰ ਸੁਣ ਕੇ ਮੈਂ ਹੈਰਾਨ ਹੋ ਗਿਆ। ਉਹਨਾਂ ਨੇ ਕਿਹਾ ਕਿ ਤੂੰ ਇਸ ਖਾਨਦਾਨ ਦਾ ਇਕਲੌਤਾ ਮੁੰਡਾ ਹੈ, ਯਾਨੀ ਕਿ ਸਾਰੀ ਜਾਇਦਾਦ ਦਾ ਇਕਲੌਤਾ ਵਾਰਿਸ, ਤੇ ਤੇਰੇ ਦਾਦਾ ਜੀ ਨੇ ਸਭ ਕੁਝ ਤੇਰੇ ਨਾਮ ਤੇ ਕਰ ਦਿੱਤਾ ਸੀ। ਤੇਰੇ ਤਾਏ ਤਾਈਆਂ ਨੂੰ ਇਹ ਗੱਲ ਹਜ਼ਮ ਨਾ ਹੋਈ ਤੇ ਉਹਨਾਂ ਨੇ ਮਿਲ ਕੇ ਤੇਰੇ ਤੇ ਬਹੁਤ ਵੱਡਾ ਕਾਲਾ ਜਾਦੂ ਕਰਵਾ ਦਿੱਤਾ। ਉਹ ਜਾਦੂ ਬਹੁਤ ਹੀ ਭਿਆਨਕ ਸੀ। ਅਸੀਂ ਵੀ ਹੈਰਾਨ ਸੀ ਕਿ ਕੋਈ ਇੰਨਾ ਪੱਥਰ ਦਿਲ ਕਿਵੇਂ ਹੋ ਸਕਦਾ ਹੈ ਤੇ ਕਿਸੇ ਦਾ ਇੰਨਾ ਬੁਰਾ ਕਿਵੇਂ ਕਰ ਸਕਦਾ ਹੈ। ਉਸ ਜਾਦੂ ਦੀ ਵਜ੍ਹਾ ਨਾਲ ਤੂੰ ਸਿਰਫ ਦੋ ਮਹੀਨੇ ਦੀ ਜ਼ਿੰਦਗੀ ਜੀ ਸਕਦਾ ਸੀ, ਪਰ ਤੇਰੀ ਮਾਂ ਬਹੁਤ ਨੇਕ ਦਿਲ ਔਰਤ ਸੀ, ਇਸ ਲਈ ਉਸਨੂੰ ਸਭ ਕੁਝ ਪਤਾ ਲੱਗ ਗਿਆ। ਉਸਨੇ ਤੇਰੇ ਬਾਪੂ ਨੂੰ ਇਹ ਗੱਲ ਦੱਸੀ ਤਾਂ ਉਹਨਾਂ ਦੋਵਾਂ ਵਿੱਚ ਲੜਾਈ ਝਗੜਾ ਹੋ ਗਿਆ। ਤੇਰੇ ਪਿਓ ਨੇ ਗੁੱਸੇ ਵਿੱਚ ਆ ਕੇ ਤੇਰੀ ਮਾਂ ਨੂੰ ਤਲਾਕ ਦੇ ਦਿੱਤਾ। ਜਦੋਂ ਤੇਰੇ ਪਿਓ ਨੂੰ ਗਲਤੀ ਦਾ ਅਹਿਸਾਸ ਹੋਇਆ ਤਾਂ ਉਹ ਤੇਰੀ ਮਾਂ ਨੂੰ ਦੁਬਾਰਾ ਲੈ ਆਇਆ। ਇੱਕ ਦਿਨ ਤੇਰੀ ਮਾਂ ਤੇਰੇ ਬਾਪ ਨੂੰ ਮੇਰੇ ਕੋਲ ਲੈ ਕੇ ਆਈ ਤੇ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ, ਪਰ ਉਹਨਾਂ ਨੂੰ ਮੇਰੀ ਗੱਲ ਤੇ ਯਕੀਨ ਨਾ ਹੋਇਆ ਤੇ ਫਿਰ ਤੇਰੀ ਮਾਂ ਨੇ ਮੇਰੇ ਤੋਂ ਇਸ ਮਸਲੇ ਦਾ ਹੱਲ ਪੁੱਛਿਆ। ਉਦੋਂ ਤੋਂ ਮੈਂ ਤੇਰੀ ਮਾਂ ਨੂੰ ਜਾਣਦਾ ਹਾਂ। ਮੈਨੂੰ ਤੇਰੀ ਮਾਂ ਦੀ ਗੱਲ ਤੇ ਯਕੀਨ ਸੀ ਤੇ ਉਸ ਜਾਦੂ ਦਾ ਹੱਲ ਤਾਂ ਕੀਤਾ, ਪਰ ਉਹ ਜਾਦੂ ਬਹੁਤ ਤਾਕਤਵਰ ਸੀ। ਉਹ ਜਾਦੂ ਤੇਰੇ ਤੇ ਉਦੋਂ ਤੱਕ ਅਸਰ ਕਰੇਗਾ ਜਦੋਂ ਤੱਕ ਤੂੰ ਅਠਾਰਾਂ ਸਾਲ ਦਾ ਨਹੀਂ ਹੋ ਜਾਂਦਾ। ਉਦੋਂ ਤੱਕ ਤੈਨੂੰ ਜੜੀ ਬੂਟੀ ਵਾਲਾ ਸ਼ਰਬਤ ਪੀਣਾ ਪਵੇਗਾ। ਉਹ ਜੜੀ ਬੂਟੀ ਦਾ ਸ਼ਰਬਤ ਉਹ ਮੇਰੇ ਤੋਂ ਹੀ ਲੈ ਕੇ ਜਾਂਦੀ ਸੀ ਤੇ ਉਹ ਤੂੰ ਨਹੀਂ ਪੀਤਾ। ਉਸ ਦਾ ਅਸਰ ਸਭ ਤੋਂ ਪਹਿਲਾਂ ਤੇਰੀ ਮਾਂ ਤੇ ਹੋਇਆ, ਕਿਉਂਕਿ ਉਹੀ ਸੀ ਜਿਸ ਦੀ ਵਜ੍ਹਾ ਨਾਲ ਜਾਦੂ ਰੁਕਿਆ ਹੋਇਆ ਸੀ ਤੇ ਫਿਰ ਹੌਲੀ-ਹੌਲੀ ਤੇਰੇ ਤੇ ਅਸਰ ਕਰਨ ਲੱਗਾ। ਫਿਰ ਮੈਂ ਹੈਰਾਨ ਹੋ ਕੇ ਪੁੱਛਿਆ ਕਿ ਜੇਕਰ ਉਹ ਜਾਦੂ ਮੇਰੀ ਤਾਈ ਨੇ ਕਰਵਾਇਆ ਸੀ ਤਾਂ ਉਹਨਾਂ ਤੇ ਮੁਸੀਬਤਾਂ ਕਿਉਂ ਆ ਰਹੀਆਂ ਹਨ? ਬਾਬੇ ਨੇ ਦੱਸਿਆ ਕਿ ਉਹ ਜਾਦੂ ਖਤਮ ਹੋਣ ਵਾਲਾ ਹੈ, ਇਸ ਲਈ ਉਸ ਤੇ ਵੀ ਅਸਰ ਹੋ ਰਿਹਾ ਹੈ। ਅਜੇ ਤੇਰੇ ਅਠਾਰਾਂ ਸਾਲ ਹੋਣ ਵਿੱਚ ਇੱਕ ਮਹੀਨਾ ਬਾਕੀ ਹੈ, ਉਦੋਂ ਤੱਕ ਤੂੰ ਉਹ ਸ਼ਰਬਤ ਪੀਂਦਾ ਰਹਿ, ਉਸ ਤੋਂ ਬਾਅਦ ਉਸ ਜਾਦੂ ਦਾ ਅਸਰ ਖਤਮ ਹੋ ਜਾਵੇਗਾ। ਤੇਰੀ ਮਾਂ ਤਾਂ ਹੁਣ ਵਾਪਸ ਨਹੀਂ ਆ ਸਕਦੀ, ਪਰ ਸ਼ਾਇਦ ਤੇਰੀ ਜਾਨ ਬਚ ਜਾਵੇਗੀ। ਇਸੇ ਲਈ ਉਹ ਤੇਰੇ ਤੇ ਸਖਤੀ ਕਰਦੀ ਸੀ ਕਿ ਤੂੰ ਉਸ ਤੋਂ ਡਰ ਕੇ ਰਹੇ ਤੇ ਤੂੰ ਉਸ ਦੀ ਗੱਲ ਮੰਨੇ, ਨਹੀਂ ਤਾਂ ਉਹ ਹਰ ਰੋਜ਼ ਤੈਨੂੰ ਕੌੜਾ ਸ਼ਰਬਤ ਪੀਣ ਲਈ ਮਜਬੂਰ ਕਿਉਂ ਕਰਦੀ? ਜਦੋਂ ਮੈਂ ਉੱਥੇ ਵਾਪਸ ਆਇਆ ਤਾਂ ਮੈਂ ਬਹੁਤ ਦੁਖੀ ਸੀ ਕਿ ਮੈਂ ਆਪਣੀ ਜਿੱਦ ਵਿੱਚ ਆ ਕੇ ਆਪਣੀ ਮਾਂ ਨੂੰ ਗਵਾ ਲਿਆ। ਇੱਕ ਵਾਰ ਵੀ ਨਾ ਸੋਚਿਆ ਕਿ ਆਖਿਰ ਮਾਂ ਤਾਂ ਮਾਂ ਹੀ ਹੁੰਦੀ ਹੈ ਤੇ ਉਸਦਾ ਪਿਆਰ ਕਦੇ ਵੀ ਘੱਟ ਨਹੀਂ ਹੋ ਸਕਦਾ। ਫਿਰ ਮੈਂ ਸਭ ਕੁਝ ਆਪਣੇ ਪਾਪਾ ਨੂੰ ਦੱਸਿਆ, ਪਰ ਮੇਰੇ ਪਾਪਾ ਅਜੇ ਤੱਕ ਵੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸਨ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਭਰਾ ਐਦਾਂ ਦਾ ਨਹੀਂ ਕਰ ਸਕਦੇ। ਉਹ ਕਹਿੰਦੇ ਕਿ ਉਹਨਾਂ ਨੇ ਤੈਨੂੰ ਇੰਨਾ ਪਿਆਰ ਨਹੀਂ ਕੀਤਾ ਜਿੰਨਾ ਤੇਰੇ ਤਾਏ ਤਾਈਆਂ ਨੇ ਕੀਤਾ ਹੈ। ਮੇਰਾ ਉਹਨਾਂ ਨੂੰ ਕਹਿਣ ਦਾ ਸਿਰਫ ਇੱਕ ਹੀ ਮਤਲਬ ਸੀ ਕਿ ਮੈਨੂੰ ਪਿਆਰ ਕਰਨ ਪਿੱਛੇ ਉਹਨਾਂ ਦਾ ਮਕਸਦ ਲੁਕਿਆ ਹੋਇਆ ਸੀ। ਤੁਸੀਂ ਮੇਰੀ ਮਾਂ ਦੀ ਵੀ ਗੱਲ ਨਾ ਮੰਨੀ, ਇੱਥੋਂ ਤੱਕ ਕਿ ਤੁਸੀਂ ਤਾਂ ਉਹਨਾਂ ਨੂੰ ਤਲਾਕ ਵੀ ਦਿੱਤਾ ਸੀ, ਸਿਰਫ ਆਪਣੇ ਖਾਨਦਾਨ ਲਈ। ਤੁਸੀਂ ਕਿਉਂ ਨਹੀਂ ਸਮਝ ਰਹੇ ਮੇਰੀ ਗੱਲ ਨੂੰ? ਮੇਰੀ ਮਾਂ ਸੱਚ ਕਹਿ ਰਹੀ ਸੀ। ਮੈਂ ਕੋਈ ਛੋਟਾ ਬੱਚਾ ਨਹੀਂ ਹਾਂ, ਮੈਂ ਵੀ ਉਹਨਾਂ ਸਾਰੀਆਂ ਗੱਲਾਂ ਨੂੰ ਮਹਿਸੂਸ ਕੀਤਾ ਹੈ। ਮੇਰੇ ਪਾਪਾ ਨੇ ਮੇਰੀ ਕੋਈ ਗੱਲ ਨਾ ਮੰਨੀ। ਮੈਂ ਆਪਣੀ ਮਾਂ ਦੀ ਉਹ ਡਾਇਰੀ ਆਪਣੇ ਕੋਲ ਰੱਖ ਲਈ। ਉਸ ਵਿੱਚ ਇਹ ਵੀ ਲਿਖਿਆ ਸੀ ਕਿ ਤੇਰੇ ਪਾਪਾ ਇਹ ਗੱਲ ਨਹੀਂ ਮੰਨਣਗੇ ਕਿਉਂਕਿ ਉਹਨਾਂ 'ਤੇ ਅਜੇ ਵੀ ਉਸ ਜਾਦੂ ਦਾ ਅਸਰ ਹੈ। ਮੈਂ ਆਪਣੇ ਪਾਪਾ ਨੂੰ ਉਹਨਾਂ ਦੇ ਹਾਲਾਤ 'ਤੇ ਛੱਡ ਦਿੱਤਾ ਤੇ ਬਾਬੇ ਤੋਂ ਢੇਰ ਸਾਰੀਆਂ ਜੜੀ ਬੂਟੀਆਂ ਲੈ ਆਇਆ। ਘਰ ਵਿੱਚ ਬੈਠ ਕੇ ਆਪਣੇ ਆਪ ਲਈ ਸ਼ਰਬਤ ਬਣਾਉਣ ਲੱਗਿਆ। ਇਹ ਸੋਚਣ ਲੱਗਾ ਕਿ ਇਹ ਸ਼ਰਬਤ ਬਣਾਉਣ ਵਿੱਚ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਇਹ ਕੰਮ ਸਾਰਿਆਂ ਤੋਂ ਚੋਰੀ ਵੀ ਕਰਨਾ ਪੈਂਦਾ ਹੈ। ਮੇਰੀ ਮਾਂ ਨੇ ਮੇਰੀ ਜਾਨ ਬਚਾਉਣ ਲਈ ਕੀ ਕੁਝ ਨਹੀਂ ਕੀਤਾ ਤੇ ਮੈਂ ਮਰਦਿਆਂ ਵਕਤ ਵੀ ਉਹਨਾਂ ਨਾਲ ਬਦਤਮੀਜ਼ੀ ਕੀਤੀ। ਇਹ ਗੱਲ ਸਾਰੀ ਉਮਰ ਮੇਰੇ ਦਿਲ ਵਿੱਚ ਰਹੇਗੀ। ਮੈਂ ਇੱਕ ਮਹੀਨੇ ਤੱਕ ਉਹ ਸ਼ਰਬਤ ਪੀਤਾ ਤੇ ਅਠਾਰਾਂ ਸਾਲ ਹੋਣ ਤੋਂ ਬਾਅਦ ਪਿੰਡ ਛੱਡ ਕੇ ਸ਼ਹਿਰ ਚਲਾ ਗਿਆ। ਜਾਣ ਤੋਂ ਪਹਿਲਾਂ ਆਪਣੇ ਤਾਏ ਤਾਈਆਂ ਨੂੰ ਕਿਹਾ ਕਿ ਮੈਂ ਅੱਜ ਤੱਕ ਤੁਹਾਡੇ ਝੂਠੇ ਪਿਆਰ ਨੂੰ ਸੱਚਾ ਪਿਆਰ ਸਮਝਦਾ ਰਿਹਾ। ਤੁਸੀਂ ਸਾਰਿਆਂ ਨੇ ਜੋ ਕੁਝ ਵੀ ਮੇਰੇ ਨਾਲ ਕੀਤਾ, ਤੁਹਾਡਾ ਮਕਸਦ ਨਾਕਾਮਯਾਬ ਰਿਹਾ, ਸਿਰਫ ਮੇਰੀ ਮਾਂ ਦੀ ਵਜ੍ਹਾ ਨਾਲ। ਮੇਰੀ ਮਾਂ ਤਾਂ ਵਾਪਸ ਨਹੀਂ ਆ ਸਕਦੀ, ਇਸ ਲਈ ਮੈਂ ਤੁਹਾਨੂੰ ਕਦੇ ਮਾਫ਼ ਨਹੀਂ ਕਰਾਂਗਾ। ਮੈਂ ਉਹ ਘਰ ਛੱਡ ਕੇ ਸ਼ਹਿਰ ਰਹਿਣ ਲੱਗਿਆ ਤੇ ਦਿਨ ਰਾਤ ਮਿਹਨਤ ਤੇ ਪੜ੍ਹਾਈ ਕੀਤੀ। ਆਪਣਾ ਘਰ ਬਣਾਇਆ ਤੇ ਇੱਕ ਹੋਟਲ ਬਣਾਇਆ, ਜਿਸ ਨੂੰ ਮੈਂ ਆਪਣੀ ਮਾਂ ਦਾ ਨਾਮ ਦਿੱਤਾ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਮੇਰੇ ਪਾਪਾ ਮੇਰੇ ਨਾਲ ਨਹੀਂ ਆਏ। ਮੈਨੂੰ ਪਾਪਾ ਦੀ ਦੌਲਤ ਨਾਲ ਕੋਈ ਮਤਲਬ ਨਹੀਂ ਸੀ ਤੇ ਨਾ ਹੀ ਮੈਨੂੰ ਚਾਹੀਦੀ ਸੀ ਮੇਰੀ ਖਾਨਦਾਨੀ ਦੌਲਤ, ਜਿਸ ਨੇ ਮੇਰੇ ਆਪਣਿਆਂ ਨੂੰ ਹੀ ਮੇਰਾ ਦੁਸ਼ਮਣ ਬਣਾ ਦਿੱਤਾ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦਾ ਸੀ, ਪਰ ਮੈਨੂੰ ਕੀ ਪਤਾ ਸੀ ਕਿ ਮੇਰੇ ਘਰਦਿਆਂ ਦੇ ਪਿਆਰ ਪਿੱਛੇ ਨਫ਼ਰਤ ਭਰੀ ਪਈ ਹੈ। ਸਲਾਮ ਹੈ ਮੇਰੀ ਮਾਂ ਨੂੰ, ਜਿਸ ਨੇ ਇਸ ਰਾਜ਼ ਨੂੰ ਸਾਰੀ ਉਮਰ ਆਪਣੇ ਦਿਲ ਵਿੱਚ ਦਬਾ ਕੇ ਰੱਖਿਆ, ਸਿਰਫ ਇਸ ਲਈ ਕਿਉਂਕਿ ਉਹ ਮੇਰੀ ਜਾਨ ਬਚਾ ਸਕੇ, ਤੇ ਇਸੇ ਵਜ੍ਹਾ ਤੋਂ ਉਹ ਇਸ ਦੁਨੀਆ ਤੋਂ ਚਲੀ ਗਈ। ਹਾਂਜੀ ਦੋਸਤੋ, ਕਰਨਵੀਰ ਨੇ ਘਰ ਛੱਡਣ ਦਾ ਫੈਸਲਾ ਸਹੀ ਕੀਤਾ ਜਾਂ ਗਲਤ, ਤੁਸੀਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।